ਨਸੀਬ ਨੂੰ ਝਿੜੀ ਵੱਲ ਆਉਂਦਿਆਂ ਵੇਖ ਚਰਨਾ ਖੁਸ਼ ਹੋ ਗਿਆ। ਚਰਨੇ ਨੂੰ ਵੇਖ ਬਾਬਾ ਬੋਲਿਆ ਕਿ ਲੱਗਦਾ ਚਰਨਿਆ ਤੇਰੇ ਜਾਣ ਪਛਾਣ ਵਾਲੇ ਆਉਂਦੇ ਆ, ਜਿਹੜਾ ਐਨਾ ਖੁਸ਼ ਹੋਇਆ ਪਿਆ। ਚਰਨੇ ਨੇ ਬਾਬੇ ਨੂੰ ਕਿਹਾ, ਬਾਬਾ ਜੀ, ਸੰਤੋਖ ਦੇ ਘਰੋਂ ਨਸੀਬ ਆ ਰਹੀ ਆ। ਨਸੀਬ ਨੇ ਬਾਬੇ ਦੇ ਪੈਰੀਂ ਹੱਥ ਲਾਏ ਤੇ ਚਰਨੇ ਵੱਲ ਵੇਖ ਉਹਨੇ ਚਰਨੇ ਦੇ ਪੈਰ ਛੂਹ ਲਏ, ਪਰ ਚਰਨਾ ਇੱਕ ਪਾਸੇ ਹੋ ਗਿਆ। ਨਸੀਬ ਦੇ ਅੱਖਾਂ ਵਿੱਚੋਂ ਇੱਕ ਹੰਝੂ ਚਰਨੇ ਦੇ ਪੈਰ ਤੇ ਡਿੱਗ ਪਿਆ। ਨਿੱਘਾ ਜਿਹਾ ਹੰਝੂ ਦਾ ਇੱਕ ਤੁਪਕਾ ਚਰਨੇ ਦੇ ਦਿਲ ਵਿੱਚ ਬਹਿ ਗਿਆ। ਉਹ ਸੋਚ ਰਿਹਾ ਸੀ ਕਿ ਨਸੀਬ ਦੀਆਂ ਅੱਖਾਂ ਵਿੱਚ ਅੱਜ ਵੀ ਹੰਝੂ ਕਿਉਂ? ਨਸੀਬ ਤੇ ਧੰਨ ਕੌਰ ਆਪਣੇ ਘਰੋਂ ਪ੍ਰਸ਼ਾਦਾ ਬਣਾ ਕੇ ਲਿਆਈਆਂ ਸੀ। ਚਰਨੇ ਨੇ ਸੀਧੇ ਵਾਲਾ ਝੋਲਾ ਧੰਨ ਕੌਰ ਤੋਂ ਫੜਿਆ। ਬਾਬਾ ਨਸੀਬ ਦੀ ਬੁੱਕਲ ਵੇਖ ਸਮਝ ਗਿਆ ਸੀ ਕਿ ਨਸੀਬ ਨੂੰ ਨਿੱਕਾ ਨਿਆਣਾ ਹੋਣ ਵਾਲਾ। ਆਪਣੀ ਵਡਿਆਈ ਕਰਦਿਆਂ ਬਾਬਾ ਬੋਲਿਆ ਕਿ ਸਾਡੀ ਦਵਾਈ ਸ਼ਰਤੀ ਆ, ਇਹਦੇ ਬੱਚਾ ਨਾ ਹੁੰਦਾ ਹੋਵੇ ਉਹਦੇ ਨਿਉਂ ਜੜ ਲੱਗਦੀ ਐ। ਨਸੀਬ ਦਾ ਬਾਬੇ ਦੀਆਂ ਗੱਲਾਂ ਵਿੱਚ ਧਿਆਨ ਨਹੀਂ ਸੀ। ਉਹ ਤਾਂ ਸਿਰਫ ਚਰਨੇ ਦਾ ਮਨੋ ਮਨੀ ਧੰਨਵਾਦ ਕਰ ਰਹੀ ਸੀ ਤੇ ਸੋਚ ਰਹੀ ਸੀ, ਵੇ ਚਰਨਿਆ, ਤੂੰ ਤਾਂ ਕਿਸੇ ਜਨਮ ਦਾ ਮੇਰੇ ਤੇ ਚੜ੍ਹਿਆ ਅਹਿਸਾਨ ਲਾਹ ਰਿਹਾ, ਖੌਰੇ ਕਿਹੜੇ ਜਨਮ ਵਿੱਚ ਆਪਾਂ ਇਕੱਠੇ ਹੋਏ ਹੋਵਾਂਗੇ। ਕੋਈ ਰਿਸ਼ਤਾ ਵੀ ਨਹੀਂ ਤੇਰੇ ਨਾਲ, ਪਰ ਫਿਰ ਵੀ ਤੂੰ ਕੋਈ ਰਿਸ਼ਤਾ ਨਿਭਾ ਰਿਹਾ, ਪਵਿੱਤਰ ਮੁਹੱਬਤ ਵਰਗਾ ਰਿਸ਼ਤਾ। ਨਸੀਬ ਨੂੰ ਸੋਚਾਂ ਵਿੱਚੋਂ ਧੰਨ ਕੌਰ ਨੇ ਕੱਢਿਆ ਤਾਂ ਨਸੀਬ ਨੇ ਆਸੇ-ਪਾਸੇ ਵੇਖਿਆ, ਚਰਨਾ ਕਿਤੇ ਵੀ ਨਹੀਂ ਸੀ। ਨਸੀਬ ਨੇ ਬਾਬੇ ਅੱਗੇ ਸੰਤੋਖ ਦਾ ਹਾਲ ਦੱਸਿਆ ਤੇ ਅਰਦਾਸ ਕਰਵਾਈ ਕਿ ਉਹ ਜਲਦੀ ਠੀਕ ਹੋ ਜਾਵੇ। ਜਾਂਦੀਆਂ ਹੋਈਆਂ ਦੋਹਾਂ ਨੂੰ ਵੇਖ ਚਰਨੇ ਨੇ ਧੰਨ ਕੌਰ ਨੂੰ ਆਵਾਜ਼ ਮਾਰੀ, ਚਾਚੀ, ਆਉਂਦੇ ਸੋਮਵਾਰ ਨੂੰ ਪੁੰਨਿਆ ਸੰਦੇਹਾ ਆ ਜਿਓ ਮਾੜਾ ਜਿਹਾ। ਧੰਨ ਕੌਰ ਕਹਿੰਦੀ, ਚੰਗਾ ਭਾਈ ਚਰਨਿਆ, ਆ ਜਾਂਗੇ। ਸੰਤੋਖ ਸਿੰਘ ਨੂੰ ਘਰ ਆਇਆਂ ਤਿੰਨ ਚਾਰ ਦਿਨ ਹੋ ਗਏ ਸੀ, ਪਰ ਹਜੇ ਤੱਕ ਪੁਲਿਸ ਦਾ ਢਾਹਿਆ ਤਸ਼ੱਦਦ ਉਹਦੇ ਜ਼ਿਹਨ ਵਿੱਚ ਸੀ। ਰਾਣੋ ਆਪਣੀ ਭਾਬੀ ਦਾ ਖਿਆਲ ਰੱਖਦੀ, ਪਰ ਨਸੀਬ ਨੂੰ ਸੰਤੋਖ ਤੇ ਤਰਸ ਆਉਂਦਾ। ਨੈਬਾ ਤੇ ਬਲਵੀਰਾ ਦੋਹੇਂ ਭਾਈ ਸੰਤੋਖ ਦੇ ਆਲੇ-ਦੁਆਲੇ ਰਹਿੰਦੇ ਕਿ ਬਾਈ ਪਹਿਲਾਂ ਵਾਂਗ ਠੀਕ ਹੋ ਜੇ। ਨੈਬਾ ਆਪਣੇ ਬਾਈ ਸੰਤੋਖ ਦੇ ਨਾਲ-ਨਾਲ ਰਹਿੰਦਾ ਤੇ ਬਚਪਨ ਦੀਆਂ ਗੱਲਾਂ ਯਾਦ ਕਰਵਾਉਂਦਾ, ਪਰ ਸੰਤੋਖ ਹਜੇ ਤੱਕ ਗਹਿਰੇ ਸਦਮੇ ਵਿੱਚ ਸੀ। ਨਸੀਬ ਕੌਰ ਸੰਤੋਖ ਦੇ ਕੋਲ ਬੈਠ ਉਹਨੂੰ ਪਿਆਰ ਭਰੀਆਂ ਗੱਲਾਂ ਦੱਸਦੀ ਰਹਿੰਦੀ ਤਾਂ ਕਿ ਸੰਤੋਖ ਨੂੰ ਕੁਝ ਯਾਦ ਆ ਜਾਵੇ। ਨਸੀਬ ਨੇ ਸੰਤੋਖ ਦਾ ਹੱਥ ਫੜਿਆ ਤੇ ਆਪਣੇ ਢਿੱਡ ਉੱਪਰ ਰੱਖਦਿਆਂ ਬੋਲੀ, ਆ ਵੇਖ ਆਪਣੇ ਪਿਆਰ ਦੀ ਨਿਸ਼ਾਨੀ, ਨਿੱਕੀ ਜਿਹੀ ਜਿੰਦ। ਤੂੰ ਕਹਿੰਦਾ ਹੁੰਦਾ ਸੀ ਨਾ ਵੀ ਆਪਣੇ ਵਿਹੜੇ ਕਿਲਕਾਰੀਆਂ ਵੱਜਣ, ਕੋਈ ਨਿੱਕਾ ਨਿਆਣਾ ਖੇਡਦਾ ਫਿਰਦਾ ਹੋਵੇ ਤੇ ਤੇਰੇ ਨਾਲ ਚੌੜ ਕਰੇ, ਵੇਖ ਆਪਣਾ ਬੱਚਾ।
ਸੰਤੋਖ ਨੇ ਨਸੀਬ ਦਾ ਹੱਥ ਪਾਸੇ ਕੀਤਾ ਤੇ ਬੋਲਿਆ, ਭੁੱਖ ਲੱਗੀ ਆ, ਰੋਟੀ ਲਾਹ ਕੇ ਦੇ ਹੁਣੇ-ਹੁਣੇ। ਸੰਤੋਖ ਸਿੰਘ ਘਰ ਤੋਂ ਬਾਹਰ ਨਹੀਂ ਸੀ ਨਿਕਲਦਾ, ਪਰ ਜੀਤ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਕਿ ਸੰਤੋਖ ਨੂੰ ਚਰਨੇ ਨੇ ਆਪਣੀ ਜ਼ਮੀਨ ਵੇਚ ਕੇ ਛਡਵਾਇਆ, ਤਾਂ ਉਹ ਅੱਗ ਬਬੂਲਾ ਹੋ ਉੱਠਿਆ ਤੇ ਉਹ ਪਿੰਡ ਦੇ ਹਰ ਬੰਦੇ ਕੋਲ ਉਹਨੇ ਇਹ ਗੱਲ ਪਹੁੰਚਾਈ ਵੀ ਹਰ ਕੋਈ ਨਸੀਬ ਨੂੰ ਚਰਨੇ ਨਾਲ ਮਾੜੀ ਦੱਸਣ ਲੱਗਿਆ। ਚਰਨੇ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਤਾਂ ਉਹਨੂੰ ਆਪਣੀ ਫਿਕਰ ਛੱਡ ਨਸੀਬ ਦੀ ਚਿੰਤਾ ਹੋਈ ਕਿ ਨਸੀਬ ਲੋਕਾਂ ਦੇ ਤਾਅਨਿਆਂ ਨੂੰ ਕਿਵੇਂ ਸਹਿਣ ਕਰੂਗੀ। ਜੀਤ ਨੇ ਇਸ ਗੱਲ ਨੂੰ ਚਰਚੇ ਦਾ ਵਿਸ਼ਾ ਬਣਾ ਦਿੱਤਾ ਸੀ। ਜੀਤ ਨੇ ਸ਼ਿੰਦੋ ਨੂੰ ਸੱਦ ਇਸ ਗੱਲ ਬਾਰੇ ਪੁੱਛਿਆ ਤਾਂ ਉਹ ਨਿਰਉੱਤਰ ਹੋ ਗਈ। ਸ਼ਿੰਦੋ ਕਹਿੰਦੀ, ਚੱਲ ਉਹਦੀ ਚੀਜ਼ ਸੀ, ਵੇਚਤੀ ਕਰਤੀ, ਆਪਾਂ ਕੀ ਲੈਣਾ। ਜੀਤ ਕਹਿੰਦਾ, ਇਹੀ ਤਾਂ ਤੈਨੂੰ ਪਤਾ ਨਹੀਂ ਜਾਤੇ, ਪੰਜ ਕਿੱਲੇ ਸੀ ਝੋਟੇ ਦੇ ਸਿਰ ਵਰਗੇ, ਤੇਰੇ ਹੱਥਾਂ ਵਿੱਚੋਂ ਇਉਂ ਲੈ ਗਿਆ। ਕਿਹਦੀ ਖਾਤਰ ਹੈ? ਉਸ ਆਪਣੀ ਮਸ਼ੂਕ ਨਸੀਬ ਖਾਤਰ। ਸ਼ਿੰਦੋ ਕਹਿੰਦੀ, ਪਰ ਜੇ ਉਹ ਨਸੀਬ ਨਾਲ ਹੁੰਦਾ ਤਾਂ ਸੰਤੋਖ ਨੂੰ ਛਡਵਾਉਣ ਨਾਲ ਉਹਦਾ ਕੀ ਫਾਇਦਾ ਹੁੰਦਾ ਸੀ? ਜੀਤ ਕਹਿੰਦਾ, ਉਹ ਤਾਂ ਨਸੀਬ ਦੇ ਦਿਲ ਵਿੱਚ ਥਾਂ ਬਣਾਉਂਦਾ ਤਾਂ ਕਿ ਕਬੂਤਰੀ ਹੋਰ ਹੱਥ ਨਾ ਜਾਵੇ। ਸ਼ਿੰਦੋ ਕਹਿੰਦੀ, ਮੈਂ ਤਾਂ ਬਥੇਰੀ ਟੋਹ ਕੇ ਵੇਖੀ ਐ, ਪਰ ਲੱਗਦੀ ਨੀ ਵੀ ਚਰਨੇ ਨਾਲ ਮਾੜੀ ਹੋਊ। ਜੀਤ ਨੇ ਸ਼ਿੰਦੋ ਨੂੰ ਆਪਣੇ ਵੱਲ ਖਿੱਚਦਿਆਂ ਕਿਹਾ, ਲੈ ਆਪਣਾ ਕਿਹੜਾ ਪਤਾ ਕਿਸੇ ਨੂੰ। ਦੋਹਾਂ ਦਾ ਮਿੰਨਾ ਹਾਸਾ ਅਸਮਾਨੀ ਗੂੰਜਣ ਲੱਗਿਆ। ਦਿਨ ਲੰਘਦੇ ਗਏ। ਨਸੀਬ ਦਾ ਝਿੜੀ ਵੱਲ ਜ਼ਿਆਦਾ ਧਿਆਨ ਰਹਿੰਦਾ ਕਿ ਹੋ ਸਕਦਾ ਮੇਰੀ ਸ਼ਰਧਾ ਅਨੁਸਾਰ ਸੰਤੋਖ ਠੀਕ ਹੀ ਹੋ ਜਾਵੇ। ਹੌਲੀ-ਹੌਲੀ ਸੰਤੋਖ ਦੀ ਸਿਹਤ ਵਿੱਚ ਫਰਕ ਪੈਣਾ ਸ਼ੁਰੂ ਹੋ ਗਿਆ ਸੀ। ਹੁਣ ਉਹ ਪਹਿਲਾਂ ਵਾਂਗ ਡਰਨੋਂ ਹਟ ਗਿਆ ਸੀ। ਨਸੀਬ ਦੇ ਕੋਲ ਰਹਿੰਦਾ। ਨਸੀਬ ਨੂੰ ਸੰਤੋਖ ਦਾ ਉਹਦੇ ਕੋਲ ਬੈਠਣਾ ਚੰਗਾ ਲੱਗਦਾ। ਉਹ ਹਰ ਰੋਜ਼ ਨਸੀਬ ਸੰਤੋਖ ਨੂੰ ਨਾਲ ਲੈ ਕੇ ਝਿੜੀ ਵੱਲ ਮੱਥਾ ਟੇਕਣ ਜਾਂਦੀ। ਨਸੀਬ ਦਾ ਜਾਪਾ ਵੀ ਨੇੜੇ ਆ ਰਿਹਾ ਸੀ। ਨੈਬਾ ਤੇ ਬਲਵੀਰਾ ਪਹਿਲਾਂ ਹੀ ਦਾਈ ਨੂੰ ਕਹਿ ਆਏ ਕਿ ਰਾਤ ਬਰਾਤੇ ਲੋੜ ਪਈ ਤਾਂ ਆ ਜੀਂ ਤਾਈ। ਦੋਹਾਂ ਭਾਈਆਂ ਵਿੱਚ ਬੱਚੇ ਨੂੰ ਖਿਡਾਉਣ ਦਾ ਅਵੱਲਾ ਹੀ ਚਾਅ ਸੀ। ਚਰਨਾ ਨਸੀਬ ਵੱਲ ਵੇਖਦਾ ਤਾਂ ਮਨੋ-ਮਨੀ ਖੁਸ਼ ਹੋ ਜਾਂਦਾ ਸੀ ਕਿ ਵੱਖਰਾ ਸਕੂਨ ਮਿਲਦਾ ਸੀ ਉਹਨੂੰ। ਨਸੀਬ ਦਾ ਸੰਤੋਖ ਪ੍ਰਤੀ ਪ੍ਰੇਮ ਵੇਖ ਉਹ ਰੱਬ ਅੱਗੇ ਅਰਦਾਸ ਕਰਦਾ ਕਿ ਬੁਰੀ ਨਜ਼ਰ ਤੋਂ ਬਚਾਈਂ ਇਹਨਾਂ ਨੂੰ। ਜੀਤ ਆਪਣੇ ਮਨ ਵਿੱਚ ਹੁਣ ਵੱਡੀ ਸਕੀਮ ਬਣਾਈ ਬੈਠਾ ਸੀ। ਮੁੱਛਾਂ ਵਿੱਚ ਹੱਸਦਾ ਜੀਤ ਮੱਘਰ ਨੂੰ ਬੋਲਿਆ।
ਜੇ ਨਸੀਬ ਸਾਡੀ ਨਹੀਂ ਹੋਈ, ਹੁਣ ਚਰਨੇ ਦੀ ਵੀ ਨਹੀਂ ਦੇਣੀ। ਵੇਖੀ ਚੱਲ, ਐਸੀ ਚਾਲ ਖੇਡ ਕੇ ਨਸੀਬ ਦਾ ਘਰ ਹੀ ਖੇਰੂ ਖੇਰੂ ਹੋ ਜੂ। ਜਿਹੜਾ ਨਸੀਬ ਦੇ ਗੋਡੀ ਲੱਗ ਲੱਗ ਬਹਿੰਦਾ, ਫਿਰ ਇਹੀ ਨਸੀਬ ਨੂੰ ਘਰੋਂ ਬਾਹਰ ਕੱਢਣਗੇ। ਬਲਦੀ ਇੱਕ ਚਿੰਗਾਰੀ ਸਿੱਟਣ ਦੀ ਦੇਰ ਆ। ਜੀਤ ਸੰਤੋਖ ਦਾ ਪਤਾ ਲੈਣ ਉਹਨਾਂ ਦੇ ਘਰ ਗਿਆ। ਨੈਬਾ ਤੇ ਬਲਵੀਰਾ ਤਾਂ ਖੇਤ ਗਏ ਹੋਏ ਸੀ। ਘਰ ਵਿੱਚ ਸੰਤੋਖ, ਨਸੀਬ ਤੇ ਰਾਣੋ ਹੀ ਸੀ। ਰਾਣੋ ਨਲਕਾ ਗੇੜ ਤੌੜਾ ਭਰ ਰਹੀ ਸੀ। ਨਸੀਬ ਤੇ ਸੰਤੋਖ ਦੋਹੇ ਮੰਜੇ ਤੇ ਬੈਠੇ ਸੀ। ਜੀਤ ਨੂੰ ਵੇਖ ਨਸੀਬ ਨੇ ਮੱਥੇ ਤਿਉੜੀ ਪਾ ਲਈ। ਰਾਣੋ ਨੇ ਸਤਿ ਸ੍ਰੀ ਅਕਾਲ ਬੁਲਾਈ। ਜੀਤ ਘਰ ਦੀ ਸੁੱਖ ਸੰਦ ਪੁੱਛ ਅੰਦਰ ਆਉਣ ਲੱਗਿਆ ਤਾਂ ਨਸੀਬ ਨੇ ਦੂਰੋਂ ਹੀ ਕਿਹਾ, ਬਾਈ ਵਰਗੇ ਤਾਂ ਘਰੇ ਹੈ ਨਹੀਂ, ਖੇਤ ਗਏ ਹੋਏ ਆ। ਜੀਤ ਭੂਰੀਆਂ ਮੁੱਛਾਂ ਨੂੰ ਵੱਟ ਦਿੰਦਾ ਬੋਲਿਆ, ਮੈਂ ਤਾਂ ਸੰਤੋਖ ਦਾ ਪਤਾ ਲੈਣ ਆਇਆ ਸੀ, ਕਿਵੇਂ ਆ ਹੁਣ? ਨਸੀਬ ਕਹਿੰਦੀ, ਠੀਕ ਆ, ਮਹਾਰਾਜ ਨੇ ਕਰਨਾ ਮੇਰਾ ਬੰਦਾ, ਪਰ ਜਿਹੜੇ ਨੇ ਵੀ ਮੇਰੇ ਭਗਤ ਬੰਦੇ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਕੱਖ ਨਾ ਰਹੇ। ਜੀਤ ਚੁੱਪ ਕਰਕੇ ਸੰਤੋਖ ਕੇ ਘਰੋਂ ਬਾਹਰ ਆਇਆ ਤੇ ਸੋਚਣ ਲੱਗਿਆ ਕਿ ਚੰਗਾ ਹੋਇਆ ਦੋਹੇ ਖੇਤ ਆ, ਮੈਂ ਉੱਥੇ ਹੀ ਜਾਣਾ। ਜੀਤ ਨੇ ਮੱਘਰ ਦੇ ਕੰਨ ਵਿੱਚ ਕੁਝ ਕਿਹਾ ਤੇ ਆਪ ਨੈਬੇ ਕੇ ਖੇਤਾਂ ਵੱਲ ਹੋ ਤੁਰਿਆ। ਨੈਬਾ ਤੇ ਬਲਵੀਰਾ ਦੋਹੇ ਵੱਟਾਂ ਘੜ ਰਹੇ ਸੀ। ਜੀਤ ਦੂਰੋਂ ਹੀ ਬੋਲਿਆ, ਉਹ ਕਿਵੇਂ ਓਏ ਬਾਈ, ਸਾਹ ਸੂਹ ਲੈ ਲੋ ਮਾੜਾ ਮੋਟਾ, ਤੜਕੇ ਹੀ ਲੱਗ ਜਾਂਦੇ ਆ ਕੰਮ ਕਰਨ। ਨੈਬਾ ਕਹਿੰਦਾ, ਕੰਮ ਤਾਂ ਬੰਦੇ ਦੇ ਕਰਮ ਹੁੰਦੇ ਆ ਭਾਈ ਨੈਬਿਆ, ਆਜਾ ਬਹਿ ਜਾ। ਬਲਵੀਰਾ ਕਹਿੰਦਾ, ਅੱਜ ਕਿਵੇਂ ਆਉਣੇ ਹੋਗੇ? ਜੀਤ ਕਹਿੰਦਾ, ਸੰਤੋਖ ਦਾ ਪਤਾ ਲੈਣ ਗਿਆ ਸੀ, ਮਾੜੀ ਹੋਈ ਵਿਚਾਰੇ ਨਾਲ। ਐਨੇ ਨੂੰ ਮੱਘਰ ਵੀ ਆ ਗਿਆ। ਹੋਰ ਬਾਈ, ਉਹ ਤਾਂ ਭਲਾ ਹੋਵੇ ਚਰਨੇ ਦਾ, ਜਿਹਨੇ ਆਪਦੀ ਪੈਲੀ ਵੇਚ ਸੰਤੋਖ ਛਡਵਾ ਦਿੱਤਾ। ਜੀਤ ਗੱਲ ਨੂੰ ਵਧਾਉਣ ਲੱਗਿਆ, ਨੈਬੇ ਭਲਾ ਚਰਨੇ ਦੀ ਕੋਈ ਸਕੀਰੀ ਸਕੂਰੀ ਆ ਸੰਤੋਖ ਦੇ ਸਹੁਰਿਆਂ ਨਾਲ? ਬਲਵੀਰਾ ਕਹਿੰਦਾ, ਨਾ ਓਏ ਜੀਤ, ਪਰ ਤੈਨੂੰ ਕਿਹਨੇ ਕਿਹਾ ਵੀ ਚਰਨੇ ਨੇ ਆਪਦੀ ਪੈਲੀ ਸੰਤੋਖ ਨੂੰ ਛਡਾਉਣ ਲਈ ਵੇਚੀ ਆ? ਜੀਤ ਕਹਿੰਦਾ, ਲੈ ਸਾਰੇ ਪਿੰਡ ਵਿੱਚ ਗੱਲ ਫਿਰ ਗਈ, ਤੈਨੂੰ ਪਤਾ ਨਹੀਂ? ਨੈਬਾ ਕਹਿੰਦਾ, ਨਹੀਂ ਬਾਈ, ਸਾਨੂੰ ਨਹੀਂ ਪਤਾ, ਪਰ ਸਾਨੂੰ ਨਹੀਂ ਪਤਾ ਵੀ ਚਰਨੇ ਨੇ ਪੈਲੀ ਵੇਚੀ ਆ। ਮੱਘਰ ਕਹਿੰਦਾ, ਮੈਂ ਤਾਂ ਕਈ ਵਾਰੀ ਤੁਹਾਡੀ ਭਾਬੀ ਨਸੀਬ ਨੂੰ ਝਿੜੀ ਵਿੱਚ ਚਰਨੇ ਨਾਲ ਗੱਲਾਂ ਕਰਦਿਆਂ ਵੇਖਿਆ, ਮੈਂ ਕਿਹਾ ਕਿਤੇ ਕੋਈ ਸਕੀਰੀ ਐ, ਤਾਂ ਹੀ ਖੜੀ ਗੱਲਾਂ ਕਰਦੀ ਆ ਉਹ। ਜੀਤ ਨੇ ਨੈਬੇ ਤੇ ਬਲਵੀਰੇ ਦੇ ਮੂੰਹ ਵੱਲ ਵੇਖਿਆ। ਦੋਹਾਂ ਦੇ ਮੂੰਹ ਨਾ ਖੁਸ਼ ਜਿਹੇ ਵੇਖ ਜੀਤ ਫਿਰ ਬੋਲਿਆ, ਹੋਰ ਭਾਈ ਪਿੰਡ ਵਿੱਚ ਨੌਂ ਦੀ ਦੀ ਗੱਲ ਐਂ ਹੁੰਦੀ ਜਰੀ ਨਹੀਂ ਜਾਂਦੀ। ਨਸੀਬ ਨੂੰ ਕਹਿਓ ਵੀ ਝਿੜੀ ਵਿੱਚ ਨਾ ਜਾਇਆ ਕਰੇ।
ਜੀਤ ਤੇ ਮੱਘਰ ਦੋਹੇ ਖੇਤੋਂ ਆਪਣੇ ਘਰ ਆ ਗਏ। ਜੀਤ ਕਹਿੰਦਾ, ਲੈ ਮੱਘਰਾ, ਨਸੀਬ ਦੇ ਬੂਹੇ ਹਰ ਥਾਂ ਬੰਦ ਕਰਤੇ ਆਪਾਂ, ਹੁਣ ਅਗਲੀ ਵਾਰ ਲਈ ਤਿਆਰ ਰਹਿ, ਬਸ ਉਸ ਨਸੀਬ ਨੂੰ ਨਾ ਘਰ ਦੀ ਛੱਡਣਾ ਨਾ ਘਾਟ ਦੀ। ਨੈਬਾ ਤੇ ਬਲਵੀਰਾ ਦੋਹੇ ਖੇਤੋਂ ਆਏ। ਸੰਤੋਖ ਹੁਣ ਅੱਗੇ ਨਾਲੋਂ ਕਾਫੀ ਠੀਕ ਸੀ। ਨਸੀਬ ਨੂੰ ਪੂਰਾ ਮਹੀਨਾ ਸੀ। ਨਸੀਬ ਨੂੰ ਵੇਖ ਨੈਬਾ ਬਲਵੀਰਾ ਨੂੰ ਬੋਲਿਆ, ਭਾਈ ਜੀਤ ਦੀਆਂ ਗੱਲਾਂ ਤੈਨੂੰ ਕਿਵੇਂ ਲੱਗੀਆਂ? ਬਲਵੀਰਾ ਕਹਿੰਦਾ, ਨਸੀਬ ਭਾਬੀ ਭਾਵੇਂ ਲੱਖ ਚੰਗੀ ਆ, ਪਰ ਆਪਾਂ ਭਾਬੀ ਨੂੰ ਕਹਿ ਦਿਆਂਗੇ ਵੀ ਝਿੜੀ ਨਾ ਜਾਇਆ ਕਰੇ। ਨੈਬਾ ਕਹਿੰਦਾ, ਸਹੀ ਗੱਲ ਆ ਬਾਈ ਤੇਰੀ, ਮੈਂ ਵੀ ਨਹੀਂ ਚਾਹੁੰਦਾ ਵੀ ਆਪਣੀ ਭਾਬੀ ਨੂੰ ਕੋਈ ਗਲਤ ਕਹੇ, ਆਪਣਾ ਘਰ ਖਰਾਬ ਹੋਵੇ। ਦੂਜੇ ਦਿਨ ਧੰਨ ਕੌਰ ਆਈ ਤੇ ਨਸੀਬ ਨੂੰ ਝਿੜੀ ਵਿੱਚ ਜਾਣ ਦਾ ਕਹਿਣ ਲੱਗੀ, ਪਰ ਨਸੀਬ ਦੇ ਬੋਲਣ ਤੋਂ ਪਹਿਲਾਂ ਹੀ ਨੈਬੇ ਨੇ ਕਹਿ ਦਿੱਤਾ ਕਿ ਚਾਚੀ, ਹੁਣ ਨਸੀਬ ਨੂੰ ਨਾ ਲਿਜਾਇਆ ਕਰ ਐਵੇਂ, ਜੇ ਵੱਟ ਬੁੱਟ ਫੁੱਟ ਵਿੱਚ ਅੜਕ ਗਈ ਤਾਂ ਪੰਗਾ ਖੜਾ ਹੋ ਜੂ। ਧੰਨ ਕੌਰ ਕਹਿੰਦੀ, ਲੈ ਵੇ ਨੈਬਿਆ, ਤੈਨੂੰ ਕੀ ਪਤਾ, ਬਹੂ ਜੇ ਤੋਰਾ ਫੇਰਾ ਕਰ ਇਹਨੂੰ ਚੰਗਾ ਜਾਪੇ, ਬਾਹਲੀ ਔਖੀ ਨਾ ਹੋਊਗੀ। ਚੱਲ ਨਸੀਬ ਚੱਲੀਏ। ਨੈਬੇ ਤੇ ਬਲਵੀਰੇ ਨੇ ਵੀ ਬਹੁਤਾ ਜ਼ੋਰ ਨਾ ਲਾਇਆ ਤੇ ਧੰਨ ਕੌਰ ਨਸੀਬ ਨੂੰ ਨਾਲ ਲੈ ਚਿੜੀ ਵੱਲ ਤੁਰ ਪਈ। ਦੋਹਾਂ ਭਾਈਆਂ ਨੇ ਸਕੀਮ ਬਣਾਈ ਕਿ ਆਪਾਂ ਅੱਜ ਇਹਨਾਂ ਦੇ ਮਗਰ ਚੱਲ ਕੇ ਵੇਖਦੇ ਆਂ ਵੀ ਆਪਣੀ ਨਸੀਬ ਚਰਨੇ ਨੂੰ ਬੁਲਾਉਂਦੀ ਆ ਕਿ ਨਹੀਂ। ਬਾਬੇ ਨੂੰ ਮੱਥਾ ਟੇਕ ਨਸੀਬ ਤੇ ਧੰਨ ਕੌਰ ਬੈਠ ਗਈਆਂ। ਚਰਨਾ ਰੋਜ਼ਾਨਾ ਵਾਂਗ ਬਾਟੀਆਂ ਵਿੱਚ ਚਾਹ ਲਿਆਇਆ ਤੇ ਦੋਹਾਂ ਨੂੰ ਫੜਾ ਮੁੜ ਬਾਹਰ ਚਲਿਆ ਗਿਆ। ਦੋਹੇ ਭਾਈ ਉਹਲੇ ਇਹ ਸਭ ਵੇਖ ਰਹੇ ਸੀ, ਪਰ ਨਾ ਤਾਂ ਚਰਨੇ ਨੇ ਨਸੀਬ ਨੂੰ ਬੁਲਾਇਆ ਤੇ ਨਾ ਹੀ ਨਸੀਬ ਨੇ। ਨੈਬਾ ਤੇ ਬਲਵੀਰਾ ਦੋਹੇ ਇੱਕੋ ਵਾਰੀ ਬੋਲੇ ਕਿ ਸਾਨੂੰ ਪਤਾ ਸਾਡੀ ਭਾਬੀ ਗਲਤ ਨਹੀਂ। ਜੀਤ ਦਾ ਕੋਈ ਦਾਅ ਪੇਚ ਨਾ ਚੱਲਿਆ। ਉਹ ਬਹੁਤ ਕੋਸ਼ਿਸ਼ਾਂ ਕਰ ਰਿਹਾ ਸੀ ਕਿ ਨਸੀਬ ਉੱਪਰ ਗਲਤ ਇਲਜ਼ਾਮ ਲਗਾ ਕੇ ਮੈਂ ਘਰ ਵਿੱਚ ਇਹਨੂੰ ਬਦਨਾਮ ਕਰ ਦੇਊਂਗਾ, ਪਰ ਨਸੀਬ ਦੇ ਸਿਦਕ ਨੇ ਜੀਤ ਨੂੰ ਕਿਸੇ ਕੋਸ਼ਿਸ਼ ਵਿੱਚ ਕਾਮਯਾਬ ਨਹੀਂ ਸੀ ਹੋਣ ਦਿੱਤਾ। ਚਰਨੇ ਨੂੰ ਜੀਤ ਦੀਆਂ ਸਾਰੀਆਂ ਹਰਕਤਾਂ ਦਾ ਪਤਾ ਸੀ, ਪਰ ਉਹ ਚੁੱਪ ਸੀ। ਸਵੇਰ ਦੇ ਤਿੰਨ ਕੁ ਵਜੇ ਨਸੀਬ ਦੇ ਦਰਦਾਂ ਸ਼ੁਰੂ ਹੋ ਗਈਆਂ। ਰਾਣੋ ਨੇ ਆਪਣੇ ਭਾਈ ਬਲਵੀਰੇ ਨੂੰ ਦੱਸਿਆ ਤੇ ਉਦੋਂ ਹੀ ਬਲਵੀਰਾ ਦਾਈ ਨੂੰ ਸੱਦ ਲਿਆਇਆ। ਸੰਤੋਖ ਦਾ ਚਿਹਰਾ ਖਿੜ ਗਿਆ। ਨੈਬਾ ਤੇ ਬਲਵੀਰਾ ਸੰਤੋਖ ਨੂੰ ਕਹਿ ਰਹੇ ਸੀ ਕਿ ਬਾਈ, ਆਪਣੇ ਘਰੇ ਨਿੱਕਾ ਜਿਹਾ ਜਵਾਕ ਆਊ, ਆਪਾਂ ਉਹਨੂੰ ਖਿਡਾਇਆ ਕਰਾਂਗੇ। ਸੰਤੋਖ ਨੇ ਆਪਣੇ ਭਾਈਆਂ ਨੂੰ ਜੱਫੀ ਪਾ ਲਈ, ਪਰ ਸੰਤੋਖ ਕਿਸੇ ਨਾਲ ਵੀ ਖੁੱਲ੍ਹ ਕੇ ਗੱਲ ਨਹੀਂ ਸੀ ਕਰਦਾ, ਵਿੱਚੇ ਵਿੱਚ ਬੁੱਝ ਗਿਆ ਸੀ। ਦੋਹੇ ਭਾਈ ਚਾਹੁੰਦੇ ਸੀ ਕਿ ਸੰਤੋਖ ਨਸੀਬ ਨਾਲ ਪਹਿਲਾਂ ਵਾਂਗੂ ਰਹਿਣ ਲੱਗੇ। ਤਿੰਨੇ ਭਰਾ ਸਵਾਤ ਦੇ ਬਾਹਰ ਖੜ੍ਹੇ ਸੀ। ਰਾਣੋ ਦਾਈ ਕੋਲੋਂ ਆਪਣੀ ਭਾਬੀ ਨੂੰ ਸੰਭਾਲ ਰਹੀ ਸੀ। ਘੰਟੇ ਕੁ ਬਾਅਦ ਰਾਣੋ ਬਾਹਰ ਆਈ। ਤਿੰਨੇ ਭਰਾ ਆਪਣੀ ਭੈਣ ਰਾਣੋ ਨੂੰ ਪੁੱਛਣ ਲੱਗੇ, ਰਾਣੋ, ਨਿੱਕੇ ਜਵਾਕ ਨੂੰ ਬਾਹਰ ਲਿਆ ਕੇ ਵਿਖਾ, ਕੀ ਆਇਆ ਆਪਣੇ ਘਰ? ਰਾਣੋ ਦੀਆਂ ਅੱਖਾਂ ਭਰ ਆਈਆਂ, ਉਹਦੇ ਤੋਂ ਬੋਲਿਆ ਨਾ ਗਿਆ। ਨੈਬਾ ਕਹਿੰਦਾ, ਕੀ ਹੋਇਆ ਰਾਣੋ, ਕਿਉਂ ਰੋਈ ਜਾਨੀ ਆ? ਸੰਤੋਖ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਤੁਰੇ। ਅੱਜ ਪਹਿਲੀ ਵਾਰ ਉਹ ਬੋਲਿਆ, ਕੀ ਹੋਇਆ ਮੇਰੀ ਨਸੀਬ ਨੂੰ ਰਾਣੋ? ਸੰਤੋਖ ਸਵਾਤ ਅੰਦਰ ਆ ਗਿਆ। ਦਾਈ ਦੇ ਹੱਥਾਂ ਵਿੱਚ ਚੰਨ ਵਰਗਾ ਜਵਾਕ ਵੇਖ ਸੰਤੋਖ ਨੇ ਨਸੀਬ ਵੱਲ ਨਿਗਾਹ ਮਾਰੀ। ਨਸੀਬ ਦੇ ਬੁੱਲ੍ਹਾਂ ਤੇ ਹਾਸਾ ਆਪ ਮੁਹਾਰੇ ਆ ਗਿਆ, ਜਿਵੇਂ ਜਾਪੇ ਦੀ ਪੀੜ ਸੰਤੋਖ ਦੇ ਠੀਕ ਹੋਣ ਨੇ ਘੱਟ ਕਰ ਦਿੱਤੀ ਹੋਵੇ। ਰਾਣੋ ਨੇ ਆਪਣੇ ਭਾਈਆਂ ਨੂੰ ਦੱਸਿਆ ਕਿ ਮੈਨੂੰ ਤਾਂ ਨਸੀਬ ਭਾਬੀ ਨੇ ਕਿਹਾ ਸੀ ਵੀ ਬਾਹਰ ਜਾ ਕੇ ਰੋਣ ਲੱਗ ਪਵੀਂ, ਹੋ ਸਕਦਾ ਸੰਤੋਖ ਨੂੰ ਮੇਰਾ ਸਭ ਕੁਝ ਯਾਦ ਆ ਜਾਵੇ। ਬਸ ਭਾਬੀ ਦੀ ਗੱਲ ਵਿੱਚ ਦਮ ਸੀ। ਜਦੋਂ ਮੈਂ ਬਾਹਰ ਆਈ ਤੇ ਰੋਣ ਲੱਗੀ ਤਾਂ ਬਾਈ ਨੂੰ ਨਸੀਬ ਭਾਬੀ ਦਾ ਫਿਕਰ ਹੋਇਆ, ਤਾਂ ਹੀ ਉਹ ਅੰਦਰ ਭੱਜ ਗਿਆ। ਵੈਸੇ ਆਪਣੇ ਬਹੁਤ ਸੋਹਣਾ ਭਤੀਜਾ ਹੋਇਆ, ਮੈਂ ਸੋਹਣੇ ਜਿਹੇ ਮੁੰਡੇ ਦੀ ਭੂਆ ਬਣ ਗਈ। ਬਲਵੀਰ ਨੇ ਬਾਹਰ ਗੇਟ ਤੇ ਇੱਕ ਨਿੰਮ ਦੀ ਟਾਹਣੀ ਟੰਗ ਦਿੱਤੀ ਤਾਂ ਕਿ ਘਰ ਆਉਣ ਵਾਲਿਆਂ ਨੂੰ ਪਤਾ ਲੱਗ ਜਾਵੇ ਕੋਈ ਨਿੱਕਾ ਨਿਆਣਾ ਹੋਇਆ, ਅਗਲਾ ਆਵਾਜ਼ ਨਾ ਮਾਰੇ। ਚੰਦਕੁਰ ਨਸੀਬ ਦੇ ਕੋਲ ਹੀ ਸੀ। ਪੂਰੇ ਘਰ ਵਿੱਚ ਖੁਸ਼ੀ ਦਾ ਮਾਹੌਲ ਸੀ। ਸੰਤੋਖ ਸਿੰਘ ਪਹਿਲਾਂ ਵਾਂਗ ਬਿਲਕੁਲ ਠੀਕ ਹੋ ਗਿਆ ਸੀ। ਮੁੰਡੇ ਦਾ ਨਾਮ ਨੈਬੇ ਤੇ ਬਲਵੀਰੇ ਨੇ ਗੁਰਵਿੰਦਰ ਸਿੰਘ ਰੱਖਿਆ। ਸੰਤੋਖ ਨਸੀਬ ਦਾ ਖਾਸ ਖਿਆਲ ਰੱਖਦਾ। ਨਸੀਬ ਨੂੰ ਚਰਨੇ ਦੀ ਬਹੁਤ ਯਾਦ ਆ ਰਹੀ ਸੀ। ਉਹ ਸੋਚਦੀ ਸੀ ਕਿ ਛੇਤੀ ਚਰਨੇ ਨੂੰ ਮੇਰੇ ਮੁੰਡੇ ਹੋਣ ਦੀ ਗੱਲ ਪਤਾ ਲੱਗੇ। ਦੂਜੇ ਹੀ ਦਿਨ ਚਰਨਾ ਗਜਾ ਲੈਣ ਸੰਤੋਖ ਕੇ ਘਰ ਆਇਆ। ਜਦੋਂ ਉਹਨੂੰ ਪਤਾ ਲੱਗਿਆ ਕਿ ਨਸੀਬ ਨੇ ਮੁੰਡੇ ਨੂੰ ਜਨਮ ਦਿੱਤਾ, ਉਹ ਬਹੁਤ ਖੁਸ਼ ਹੋਇਆ। ਨਸੀਬ ਨੂੰ ਬਾਹਰ ਵਧਾਇਆ ਗਿਆ। ਸਭ ਤੋਂ ਪਹਿਲਾਂ ਸਾਰਾ ਹੀ ਟੱਬਰ ਝਿੜੀ ਵੱਲ ਮੱਥਾ ਟੇਕਣ ਗਿਆ। ਗੁਰਵਿੰਦਰ ਸਵਾ ਮਹੀਨੇ ਦਾ ਹੋ ਗਿਆ ਸੀ। ਰਾਣੋ ਨੂੰ ਉਹਦੇ ਭਰਾ ਉਹਦੇ ਸਹੁਰੇ ਪਿੰਡ ਛੱਡ ਆਏ ਸੀ, ਕਿਉਂਕਿ ਨਸੀਬ ਹੁਣ ਕੰਮ ਧੰਦੇ ਕਰਨ ਲੱਗ ਪਈ ਸੀ। ਮੁੜ ਤੋਂ ਘਰ ਵਿੱਚ ਖੁਸ਼ੀਆਂ ਨੇ ਪੈਰ ਪਸਾਰੇ ਸੀ। ਸੰਤੋਖ, ਨੈਬਾ ਤੇ ਬਲਵੀਰ ਮੁੰਡੇ ਨੂੰ ਬਾਰੋ-ਬਾਰੀ ਗੋਦੀ ਖਿਡਾਉਂਦੇ ਰਹਿੰਦੇ। ਸੰਤੋਖ ਨਸੀਬ ਦਾ ਬਹੁਤ ਖਿਆਲ ਰੱਖਦਾ ਤੇ ਕਹਿੰਦਾ ਕਿ ਜੇ ਅੱਜ ਸਾਡੇ ਮਾਂ-ਪਿਓ ਜਿਉਂਦੇ ਹੁੰਦੇ, ਉਹ ਤੇਰੀ ਕਿੰਨੀ ਦੇਖਭਾਲ ਕਰਦੇ। ਮੁੰਡੇ ਨੂੰ ਵੇਖ ਉਹਨਾਂ ਨੇ ਤਾਂ ਧਰਤੀ ਤੇ ਪੈਰ ਨਹੀਂ ਸੀ ਲੱਗਣੇ। ਪਰ ਨਸੀਬ ਜਿਹੀ ਔਰਤ ਆਂਢ ਗੁਆਂਢ ਵਿੱਚ ਕਿਤੇ ਨਹੀਂ ਸੀ। ਸਾਰੇ ਹੀ ਨਸੀਬ ਦੀਆਂ ਸਿਫਤਾਂ ਕਰਦੇ ਨਹੀਂ ਸੀ ਥੱਕਦੇ।
ਭਾਵੇਂ ਜੀਤ ਨੇ ਜ਼ੋਰ ਲਾ ਲਿਆ ਸੀ ਕਿ ਨਸੀਬ ਨੂੰ ਬਦਨਾਮ ਕਰਨ ਦਾ, ਪਰ ਕਿਸੇ ਨੇ ਵੀ ਨਸੀਬ ਨੂੰ ਮਾੜਾ ਨਹੀਂ ਸੀ ਕਿਹਾ। ਬੱਗੇ ਵਰਗੇ ਜੀਤ ਦੀਆਂ ਅਜਿਹੀਆਂ ਗੱਲਾਂ ਤੇ ਕਚੀਚੀਆਂ ਲੈਂਦੇ, ਪਰ ਜੀਤ ਵਰਗੇ ਮੁਸਟੰਡੇ ਬੰਦੇ ਤੋਂ ਪਾਸਾ ਹੀ ਰੱਖਣਾ ਬਿਹਤਰ ਸਮਝਦੇ। ਜੀਤ ਤੇ ਮੱਘਰ ਨਿਆਈਂ ਵਾਲੇ ਖੇਤ ਦਾ ਖੇਤ ਦਾਰੂ ਕੱਢ ਰਹੇ ਸੀ। ਜੀਤ ਕਹਿੰਦਾ, ਓਏ ਮੱਘਰਾ, ਇਸ ਗੱਲ ਵਿੱਚ ਮੇਰੀ ਹੱਕ ਆ, ਉਹ ਟਿੱਡੀ ਜਿਹੀ ਜਨਾਨੀ ਕਿਵੇਂ ਵੀ ਮੇਰੇ ਕਾਬੂ ਨਹੀਂ ਆਉਂਦੀ। ਮੱਘਰ ਕਹਿੰਦਾ, ਓਏ ਹੁਣ ਤਾਂ ਛੱਡ ਦੇ ਖਹਿੜਾ, ਉਹ ਤਾਂ ਇੱਕ ਜਵਾਕ ਦੀ ਮਾਂ ਬਣ ਗਈ, ਪਰ ਤੇਥੋਂ ਲੋਟ ਨਹੀਂ ਆਈ। ਜੀਤ ਕਹਿੰਦਾ, ਖਹਿੜਾ ਨਹੀਂ ਛੱਡਦਾ ਜੱਟ, ਬਦਲਾ ਤਾਂ ਮੈਂ ਲੈ ਕੇ ਹਟਣਾ। ਨਾਲੇ ਤੈਨੂੰ ਨਹੀਂ ਪਤਾ ਓਏ ਮੱਘਰਾ, ਜਵਾਕ ਹੋਏ ਤੋਂ ਬਾਅਦ ਜਨਾਨੀ ਹੋਰ ਜਵਾਨ ਹੋ ਜਾਂਦੀ ਆ। ਦੋਹੇ ਹੱਸਣ ਲੱਗੇ। ਖਿੜਵੀਂ ਜਿਹੀ ਰੁੱਤ, ਸਾਉਣ ਦਾ ਮਹੀਨਾ, ਹਰ ਪਾਸੇ ਰੌਣਕ ਲੱਗੀ ਹੋਈ ਸੀ। ਸੰਤੋਖ ਨੇ ਮੁੰਡੇ ਹੋਣ ਦੀ ਖੁਸ਼ੀ ਵਿੱਚ ਝਿੜੀ ਵਿੱਚ ਅਖੰਡ ਪਾਠ ਰਖਵਾਇਆ ਸੀ। ਚਰਨਾ ਨਸੀਬ ਨੂੰ ਖੁਸ਼ ਵੇਖ ਬਹੁਤ ਹੀ ਖੁਸ਼ ਸੀ। ਪਤਾ ਨਹੀਂ ਕਿਉਂ ਨਸੀਬ ਨਾਲ ਉਹਨੂੰ ਵੱਖਰੀ ਜਿਹੀ ਖਿੱਚ ਸੀ। ਜਦੋਂ ਵੀ ਉਹ ਨਸੀਬ ਨੂੰ ਵੇਖ ਲੈਂਦਾ, ਉਹਦਾ ਚਿੱਤ ਖੁਸ਼ ਹੋ ਜਾਂਦਾ। ਹਰ ਕੰਮ ਉਹ ਪੂਰੇ ਜੋਸ਼ ਨਾਲ ਕਰਨ ਲੱਗ ਪੈਂਦਾ ਸੀ। ਝਿੜੀ ਵਿੱਚ ਵੱਡੇ ਵੱਡੇ ਬੋਹੜ ਤੇ ਪਿੱਪਲ, ਹੋਰ ਵੀ ਬਹੁਤ ਸਾਰੇ ਦਰੱਖਤ ਤੇ ਉਹਨਾਂ ਉੱਪਰ ਪਾਏ ਆਲ੍ਹਣਿਆਂ ਵਿੱਚ ਚੀਂ-ਚੀਂ ਕਰਦੇ ਨਿੱਕੇ ਬੋਟ ਚਰਨੇ ਨੂੰ ਚੰਗੇ ਲੱਗਦੇ। ਮੋਰ ਤਾਂ ਝਿੜੀ ਦੀ ਰੌਣਕ ਨੂੰ ਹੋਰ ਵਧਾਉਂਦੇ ਸੀ। ਅਖੰਡ ਪਾਠ ਖੁੱਲ੍ਹਣ ਕਰਕੇ ਸੰਤੋਖ ਕਾ ਸਾਰਾ ਗੁਆਂਢ ਝਿੜੀ ਵਿੱਚ ਪਾਠੀ ਬਾਬਿਆਂ ਦੀ ਸੇਵਾ ਕਰਦਾ ਸੀ। ਰਾਣੋ ਤੇ ਧੰਨ ਕੌਰ ਦੀ ਕੁੜੀ ਛਿੰਦਰ ਵੀ ਅਖੰਡ ਪਾਠ ਤੇ ਆਈਆਂ ਹੋਈਆਂ ਸੀ। ਜੀਤ ਤੋਂ ਨਸੀਬ ਦੇ ਚਿਹਰੇ ਤੇ ਖੁਸ਼ੀ ਵੇਖੀ ਨਹੀਂ ਗਈ। ਉਹ ਅਗਲਾ ਕਾਂਡ ਕਰਨ ਲਈ ਤਿਆਰ ਬਰ ਤਿਆਰ ਖੜ੍ਹਾ ਸੀ। ਸਭ ਤੋਂ ਪਹਿਲਾਂ ਉਹਨੇ ਚਰਨੇ ਦੀ ਭਰਜਾਈ ਛਿੰਦੋ ਨੂੰ ਆਪਣੇ ਕੋਲ ਸੱਦਿਆ ਤੇ ਸਾਰੀ ਗੱਲਬਾਤ ਉਹਨੂੰ ਸਮਝਾਈ। ਲਾਲਚਣ ਛਿੰਦੋ ਵੀ ਨਸੀਬ ਕੋਲੋਂ ਆਪਣਾ ਬਦਲਾ ਲੈਣਾ ਚਾਹੁੰਦੀ ਸੀ। ਛਿੰਦੋ ਨੇ ਤੁਰੇ ਜਾਂਦੇ ਬਲਵੀਰ ਨੂੰ ਆਵਾਜ਼ ਮਾਰੀ। ਛਿੰਦੋ ਨੇ ਜਿਵੇਂ ਮਰਦਾਂ ਨੂੰ ਭਰਮਾਉਣ ਦੀ ਕਲਾ ਗੁੜ੍ਹਤੀ ਵਿੱਚ ਮਿਲੀ ਹੋਵੇ, ਉਵੇਂ ਉਹ ਬਲਵੀਰ ਨੂੰ ਕਹਿਣ ਲੱਗੀ, ਮੂੰਹ ਹਨੇਰਾ ਜਿਹਾ ਹੋਈ ਜਾਂਦਾ ਬਲਵੀਰ, ਤੂੰ ਇਉਂ ਕਰ, ਮੈਨੂੰ ਸਾਡੇ ਘਰ ਤੱਕ ਛੱਡ ਕੇ ਆ। ਛਿੰਦੋ ਨੇ ਬਲਵੀਰ ਨੂੰ ਘਰ ਛੱਡ ਕੇ ਆਉਣ ਲਈ ਕਿਹਾ। ਰਾਤ ਦੇ ਹਨੇਰੇ ਵਿੱਚ ਛਿੰਦੋ ਬੱਲਬ ਵਾਂਗ ਜਾਗ ਰਹੀ ਸੀ। ਜਦੋਂ ਘਰ ਦੇ ਨੇੜੇ ਜਿਹੇ ਆਏ ਤਾਂ ਬਲਵੀਰ ਨੇ ਕਿਹਾ ਕਿ ਭਾਬੀ, ਹੁਣ ਤੂੰ ਜਾ ਵੜ, ਸਾਹਮਣੇ ਹੀ ਆ ਘਰ। ਪਰ ਛਿੰਦੋ ਨੇ ਕਿਹਾ, ਨਾ ਬਲਵੀਰ, ਘਰੇ ਤੂੰ ਸਾਡੇ ਪਹਿਲੀ ਵਾਰ ਆਇਆ, ਹੁਣ ਤਾਂ ਚਾਹ ਪਾਣੀ ਪੀਤੇ ਬਗੈਰ ਮੈਂ ਹਿੱਲਣ ਨਹੀਂ ਦੇਣਾ। ਛਿੰਦੋ ਦੇ ਜ਼ਿਆਦਾ ਕਹਿਣ ਤੇ ਬਲਵੀਰ ਘਰੇ ਆ ਗਿਆ ਤੇ ਕਿਹਾ ਕਿ ਭਾਬੀ, ਸਿਰਫ ਪਾਣੀ ਪਿਆ ਦੇ ਮੈਨੂੰ, ਘਰੇ ਉਡੀਕਦੇ ਹੋਣਗੇ। ਛਿੰਦੋ ਨੇ ਕੰਧੋਲੀ ਤੇ ਪਈ ਗੜਵੀ ਵਿਚਲਾ ਪਾਣੀ ਬਲਵੀਰ ਨੂੰ ਗਿਲਾਸ ਵਿੱਚ ਪਾ ਫੜਾਇਆ। ਬਲਵੀਰ ਨੂੰ ਪਾਣੀ ਵਿੱਚ ਕੁੜੱਤਣ ਜਿਹੀ ਆਈ, ਪਰ ਪੀ ਗਿਆ। ਬਲਵੀਰ ਭਾਬੀ, ਤੁਹਾਡੇ ਨਲਕੇ ਦਾ ਪਾਣੀ ਮੈਨੂੰ ਕੌੜਾ ਲੱਗਦਾ। ਛਿੰਦੇ ਕਹਿੰਦੀ, ਨਾ ਬਲਵੀਰ, ਸਾਡਾ ਪਾਣੀ ਤਾਂ ਬਲਾ ਹੀ ਮਿੱਠਾ, ਲੈ ਵੇਖ ਮੈਂ ਵੇਖਾਂ ਪੀ ਕੇ। ਛਿੰਦੇ ਨੇ ਬਚਿਆ ਹੋਇਆ ਪਾਣੀ ਪੀ ਲਿਆ ਤੇ ਇੱਕਦਮ ਬੋਲੀ, ਓ ਹੋ ਬਲਵੀਰਿਆ, ਇਹ ਤਾਂ ਤੇਰੇ ਬਾਈ ਨੇ ਦਾਰੂ ਪਾ ਕੇ ਰੱਖੀ ਸੀ, ਮੈਨੂੰ ਪਤਾ ਨਹੀਂ ਸੀ। ਫਿੱਟੇ ਮੂੰਹ ਕੰਜਰ ਦੇ, ਆਏਂ ਨੀ ਵੀ ਜੇ ਝੁਲਸਣੀ ਆ ਤਾਂ ਅੰਦਰ ਜਾ ਕੇ ਮਰ ਲੇ। ਛਿੰਦੋ ਬਲਵੀਰ ਨਾਲ ਜਾਣ ਬੁੱਝ ਕੇ ਕਹਿਣ ਲੱਗੀ। ਬਲਵੀਰ ਨੇ ਕਿਹਾ ਕਿ ਕੋਈ ਨਾ ਭਾਬੀ, ਬਾਈ ਨੂੰ ਕੀ ਪਤਾ ਸੀ। ਪਰ ਛਿੰਦੇ ਜਦੋਂ ਨਿਉ ਕੇ ਬਾਲਟੀ ਚੱਕਣ ਲੱਗੀ ਤਾਂ ਵੱਡੇ ਗਲਾਮੇ ਵਿੱਚ ਦੀ ਦਿਸਦੀ ਹਿੱਕ ਨੇ ਬਲਵੀਰ ਨੂੰ ਪਾਗਲ ਜਿਹਾ ਕਰ ਦਿੱਤਾ। ਉਹਨੂੰ ਤਰੇਲੀਆਂ ਆਉਣ ਲੱਗੀਆਂ। ਛਿੰਦੇ ਧਾਰ ਕੱਢਣ ਲੱਗੀ। ਬਲਵੀਰ ਨੂੰ ਆਪਣੇ ਘਰੇ ਆਉਣਾ ਦੁੱਭਰ ਹੋ ਗਿਆ ਸੀ। ਬਲਵੀਰ ਘਰ ਆਉਂਦਾ ਕੁਝ ਨਾ ਸੋਚੀ ਗਿਆ, ਪਰ ਇੱਕਦਮ ਆਪਣੇ ਸਿਰ ਨੂੰ ਫੜ ਆਪ ਮੁਹਾਰੇ ਹੀ ਬੋਲਿਆ, ਇਸ ਉਮਰੇ ਮੈਨੂੰ ਕਾਹਦੀ ਜਵਾਨੀ ਫੁੱਟਦੀ ਐ? ਨਾ ਨਾ, ਮੈਂ ਇਹੋ ਜਿਹਾ ਖਿਆਲ ਕਦੇ ਸੋਚ ਵੀ ਨਹੀਂ ਸਕਦਾ। ਫਿਰ ਉਹਨੂੰ ਲੱਗਿਆ ਜਿਵੇਂ ਉਹਦਾ ਹੋਰ ਪਰਛਾਵਾਂ ਉਹਦੇ ਤੇ ਹੱਸਿਆ ਹੋਵੇ ਤੇ ਕਹਿੰਦਾ ਹੋਵੇ, ਤੂੰ ਮਰਦ ਨਹੀਂ, ਤੈਨੂੰ ਰੱਬ ਨੇ ਇੱਥੇ ਡੰਗਰਾਂ ਨਾਲ ਡੰਗਰ ਹੋਣ ਲਈ ਭੇਜਿਆ। ਓਏ ਚਾਰ ਦਿਨ ਦੀ ਜ਼ਿੰਦਗੀ ਐ, ਮਨਾ ਰੰਗ ਰਲੀਆਂ। ਬਲਵੀਰ ਦਾ ਮਨ ਭਟਕ ਰਿਹਾ ਸੀ। ਉਹਦਾ ਮੂੰਹ ਲਾਲ ਹੋ ਗਿਆ। ਉਹਦੇ ਦਿਮਾਗ ਵਿੱਚ ਬਸ ਇੱਕੋ ਗੱਲ ਘੁੰਮ ਰਹੀ ਸੀ, ਜੋ ਉਹਦੀਆਂ ਅੱਖਾਂ ਨੇ ਵੇਖਿਆ ਸੀ, ਲੱਗਦਾ ਉਹਨੇ ਦਿਮਾਗ ਵਿੱਚ ਕੈਦ ਕਰ ਲਿਆ ਸੀ। ਰਾਤ ਨੂੰ ਸੌਂਦਿਆਂ ਵੀ ਉਹ ਛਿੰਦੋ ਦੇ ਹੀ ਸੁਪਨੇ ਲਈ ਗਿਆ। ਬਲਵੀਰ ਨੂੰ ਲੱਗਿਆ ਕਿ ਅੱਜ ਦੀ ਰਾਤ ਜਿਵੇਂ ਉਹਨੇ ਛਿੰਦੋ ਨਾਲ ਮਨਾਈ ਹੋਵੇ। ਨਸੀਬ ਨੂੰ ਬਲਵੀਰ ਓਪਰਾ ਜਿਹਾ ਲੱਗਿਆ, ਪਰ ਉਹਨੂੰ ਬਲਵੀਰ ਤੇ ਨੈਬਾ ਆਪਣੇ ਭਰਾਵਾਂ ਵਰਗੇ ਲੱਗਦੇ ਸੀ, ਜਿਨ੍ਹਾਂ ਤੇ ਉਹਨੇ ਕਦੇ ਸ਼ੱਕ ਨਹੀਂ ਸੀ ਕੀਤਾ। ਬਲਵੀਰ ਦੇ ਮਨ ਵਿੱਚ ਛਿੰਦੋ ਨੇ ਇੱਕ ਤੜਫ ਪੈਦਾ ਕਰ ਦਿੱਤੀ ਸੀ। ਦੂਜੇ ਦਿਨ ਬਲਵੀਰ ਫਿਰ ਛਿੰਦੋ ਕੇ ਘਰ ਵੱਲ ਗਿਆ, ਪਰ ਘਰ ਅੱਗੋਂ ਦੀ ਲੰਘ ਗਿਆ। ਛਿੰਦੇ ਨੇ ਬਲਵੀਰ ਨੂੰ ਵੇਖ ਲਿਆ ਸੀ। ਝਿੜੀ ਵਿੱਚ ਅਖੰਡ ਪਾਠ ਖੁੱਲ੍ਹਿਆ ਹੋਣ ਕਰਕੇ ਸਾਰੇ ਜਾਣੇ ਸ਼ਾਮ ਨੂੰ ਝਿੜੀ ਵਿੱਚ ਇਕੱਠੇ ਪਾਠ ਸੁਣਦੇ ਸਨ। ਝਿੜੀ ਵਿੱਚ ਜਦੋਂ ਬਲਵੀਰ ਨੇ ਛਿੰਦੋ ਨੂੰ ਵੇਖਿਆ ਤਾਂ ਖੁਸ਼ ਹੋ ਗਿਆ। ਛਿੰਦੋ ਜੀਤ ਦੇ ਕਹੇ ਅਨੁਸਾਰ ਸਭ ਕੁਝ ਕਰ ਰਹੀ ਸੀ। ਜਦੋਂ ਪ੍ਰਸ਼ਾਦਾ ਤਿਆਰ ਹੋਣ ਲੱਗਿਆ ਤਾਂ ਛਿੰਦੇ ਨੇ ਧਾਰਾਂ ਕੱਢਣ ਦਾ ਬਹਾਨਾ ਬਣਾਇਆ। ਬਲਵੀਰ ਪਹਿਲਾਂ ਹੀ ਤਿਆਰ ਸੀ ਛਿੰਦੇ ਨੂੰ ਘਰ ਛੱਡ ਕੇ ਆਉਣ ਲਈ। ਬਲਵੀਰ ਨੇ ਕਿਹਾ, ਭਾਬੀ ਆ ਜਾ, ਤੈਨੂੰ ਮੈਂ ਘਰ ਛੱਡ ਆਉਣਾ, ਮੈਂ ਵੀ ਘਰੇ ਡੰਗਰਾਂ ਨੂੰ ਵੇਖਣਾ। ਅੱਜ ਬਲਵੀਰ ਛਿੰਦੋ ਦੇ ਬਿਨਾਂ ਕਹੇ ਹੀ ਅੰਦਰ ਆ ਗਿਆ ਤੇ ਛਿੰਦੋ ਨੂੰ ਕਹਿਣ ਲੱਗਿਆ, ਭਾਬੀ ਕੀ ਆ ਤੇਰੇ 'ਚ ਇਹੋ ਜਿਹਾ, ਮੈਂ ਜਦੋਂ ਦਾ ਤੈਨੂੰ ਵੇਖਿਆ ਬਸ ਤੇਰੇ 'ਚੋਂ ਧਿਆਨ ਨਹੀਂ ਨਿਕਲਦਾ। ਅਸਲੀ ਦੁਨੀਆ ਤਾਂ ਮੈਨੂੰ ਤੇਰੇ ਵੇਖਣ ਤੋਂ ਬਾਅਦ ਪਤਾ ਲੱਗੀ ਆ। ਛਿੰਦੇ ਕਹਿੰਦੀ, ਤਾਂ ਹੀ ਤਾਂ ਕਹਿੰਦੇ ਹੁੰਦੇ ਆ ਵਿਆਹ ਜ਼ਰੂਰੀ ਆ।
ਤੂੰ ਤਾਂ ਊਈਂ ਕੱਟ ਲਈ ਜ਼ਿੰਦਗੀ ਤੇ ਸੰਤੋਖ ਵੇਖ ਲੈ, ਨਿੱਤ ਨਜ਼ਾਰੇ ਲੈਂਦਾ ਰੰਨ ਨਾਲ। ਬਲਵੀਰ ਡਰਦਾ ਡਰਦਾ ਬੋਲਿਆ, ਭਾਬੀ ਮੈਨੂੰ ਤਾਂ ਤੂੰ ਨਿਰਾ ਸ਼ਰਬਤ ਲੱਗਦੀ ਆਂ, ਇੱਕ ਵਾਰੀ ਤੈਨੂੰ ਘੁੱਟ ਕੇ ਆਪਦੇ ਨਾਲ ਲਾਉਣ ਨੂੰ ਜੀਅ ਕਰਦਾ। ਸ਼ਿੰਦੋ ਕਹਿੰਦੀ, ਅਗਲਾ ਕੀ ਕਹੂ ਵੀ ਚਰਨਾ ਬਲਵੀਰ ਦੀ ਭਾਬੀ ਸਾਂਭੀ ਬੈਠਾ ਤੇ ਬਲਵੀਰ ਚਰਨੇ ਦੀ ਭਾਬੀ। ਬਲਵੀਰ ਕਹਿੰਦਾ, ਨਸੀਬ ਭਾਬੀ ਤੂੰ ਗਲਤ ਨਾ ਕਹਿ, ਉਹ ਇਹੋ ਜਿਹੀ ਹੋਣੀ ਆ। ਸ਼ਿੰਦੋ ਕਹਿੰਦੀ, ਫਿਰ ਮੈਂ ਤੈਨੂੰ ਗਲਤ ਲੱਗਦੀ ਆ? ਬਲਵੀਰ ਕਹਿੰਦਾ, ਤੂੰ ਤਾਂ ਗੁੱਸਾ ਕਰ ਗਈ, ਪਰ ਮੈਂ ਤਾਂ ਚੱਲ ਛੱਡ, ਪਹਿਲਾਂ ਐਂ ਦੱਸ ਮੇਰਾ ਕੰਮ ਕਰੇਂਗੀ? ਸ਼ਿੰਦੋ ਕਹਿੰਦੀ, ਤੂੰ ਤਾਂ ਮੈਨੂੰ ਪਹਿਲੇ ਦਿਨੋਂ ਚੰਗਾ ਲੱਗਦਾ ਸੀ, ਪਰ ਡਰਦੀ ਨੇ ਗੱਲ ਨਹੀਂ ਕਰੀ। ਐਨਾ ਹੱਟਾ ਕੱਟਾ ਪਿਆ ਤੈਨੂੰ ਭਲਾ ਕੌਣ ਨਾ ਕਰ ਗੱਲ ਕਰਨ ਤੋਂ। ਬਲਵੀਰ ਨੇ ਸ਼ਿੰਦੋ ਦੀਆਂ ਬਾਹਾਂ ਫੜ ਲਈਆਂ, ਪਰ ਸ਼ਿੰਦੋ ਨੇ ਕੋਈ ਵਿਰੋਧ ਨਾ ਕਰਿਆ, ਸਗੋਂ ਆਪ ਉਹਦੀਆਂ ਬਾਹਾਂ ਵਿੱਚ ਢੇਰੀ ਹੋ ਗਈ। ਸ਼ਿੰਦੋ ਚਾਹੁੰਦੀ ਸੀ ਕਿ ਬਲਵੀਰ ਨੂੰ ਉਹਦੀ ਆਦਤ ਪੈ ਜਾਵੇ, ਫੇਰ ਹੀ ਉਹ ਤੇ ਜੀਤ ਆਪਣੇ ਪਲਾਨ ਵਿੱਚ ਕਾਮਯਾਬ ਹੋਣਗੇ। ਚਰਨੇ ਨੂੰ ਝਿੜੀ ਵਾਲੇ ਬਾਬੇ ਨੇ ਪੁੱਛਿਆ ਕਿ ਚਰਨਿਆ, ਜ਼ਿੰਦਗੀ ਐਵੇਂ ਕੱਢਣੀ ਬਹੁਤ ਔਖੀ ਆ। ਤੂੰ ਆਪ ਦੀ ਸਾਰੀ ਜ਼ਮੀਨ ਬੇਗਾਨੇ ਬੰਦੇ ਨੂੰ ਛਡਾਉਣ ਲਈ ਬੈ ਕਰ ਦਿੱਤੀ, ਪਰ ਕਿਉਂ? ਚਰਨਾ ਕਹਿੰਦਾ, ਬਾਬਾ ਜੀ ਬੇਗਾਨੇ ਲਈ ਨਹੀਂ, ਮੈਂ ਤਾਂ ਕਿਸੇ ਆਪਣੇ ਦੀ ਮਦਦ ਕੀਤੀ ਆ, ਰੂਹ ਨੂੰ ਸਕੂਨ ਮਿਲਦਾ ਮੇਰੀ ਨੂੰ। ਆਪ ਸਾਹਮਣੇ ਨਸੀਬ ਆਪਣੇ ਮੁੰਡੇ ਨੂੰ ਗੋਦੀ ਵਿੱਚ ਬਿਠਾ ਦੁੱਧ ਪਿਆ ਰਹੀ ਸੀ। ਹੱਸਦੀ ਨਸੀਬ ਨੂੰ ਵੇਖ ਚਰਨਾ ਰੂਹ ਤੋਂ ਖੁਸ਼ ਹੋਇਆ। ਚਰਨੇ ਨੂੰ ਲੱਗਿਆ ਕਿ ਇਹ ਕਿਹੋ ਜਿਹਾ ਰਿਸ਼ਤਾ ਨਸੀਬ ਨਾਲ, ਕੁਝ ਵੀ ਸਾਂਝਾ ਨਹੀਂ, ਪਰ ਫਿਰ ਵੀ ਨਸੀਬ ਆਪਦੀ ਲੱਗਦੀ ਹੈ, ਕਿਉਂ? ਮੈਂ ਉਹਦਾ ਕੋਈ ਦੁੱਖ ਝੱਲ ਨਹੀਂ ਸਕਦਾ। ਚਰਨੇ ਨੂੰ ਪਤਾ ਨਾ ਲੱਗਿਆ ਕਿ ਕਦੋਂ ਨਸੀਬ ਉਹਦੇ ਕੋਲ ਆ ਬੈਠ ਗਈ। ਚਰਨੇ ਨੇ ਜਦੋਂ ਸਾਹਮਣੇ ਨਸੀਬ ਨੂੰ ਵੇਖਿਆ ਤਾਂ ਸੁਰਤ ਜਿਹੀ ਚ ਆਇਆ। ਨਸੀਬ ਕਹਿੰਦੀ, ਚਰਨਿਆ ਤੇਰਾ ਇਹ ਅਹਿਸਾਨ ਕਿਵੇਂ ਮੋੜਾਂ? ਤੂੰ ਲੋਕਾਂ ਦੀ ਵੀ ਪਰਵਾਹ ਨਹੀਂ ਕੀਤੀ, ਮੇਰਾ ਇੰਨਾ ਸਾਥ ਦਿੱਤਾ। ਬਸ ਤੇਰੇ ਅੱਗੇ ਨਿਮਰਤਾ ਨਾਲ ਹੱਥ ਜੋੜ ਧੰਨਵਾਦ ਕਰ ਸਕਦੀ ਹਾਂ ਚਰਨਿਆ, ਜਦੋਂ ਵੀ ਤੈਨੂੰ ਲੋੜ ਪਈ ਨਸੀਬ ਤੇਰੇ ਕੋਲ ਖੜੀ ਹੋਊ। ਚਰਨਾ ਕਹਿੰਦਾ, ਇਹੋ ਜਿਹੀਆਂ ਗੱਲਾਂ ਨਾ ਕਰ, ਮੈਂ ਤੈਨੂੰ ਇਹ ਦੱਸਣਾ ਸੀ ਵੀ ਮੈਂ ਸੁਣਿਆ ਅੱਜ ਕੱਲ੍ਹ ਬਲਵੀਰ ਸ਼ਿੰਦੋ ਕੋਲ ਆਉਣ ਜਾਣ ਲੱਗ ਪਿਆ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਇਓ ਜੀ, ਤੇ ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ, ਹਾਈਪ ਕਰਨਾ ਨਹੀਂ ਭੁੱਲਣਾ, ਹਾਈਪ ਸਕੋਰ ਵੀ ਜ਼ਰੂਰ ਕਰ ਦਿਓ। ਧੰਨਵਾਦ ਜੀ।